ਗੱਲ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕੁਝ ਹੀ ਪਲਾਂ ਦੇ ਵਿੱਚ ਅਗਲੀ, ਜਿਸ ਦੇ ਵਿੱਚ ਆਪਾਂ ਬਾਤ ਪਾਉਣੀ ਹੈ, ਭਾਰਤ ਤੋਂ ਪ੍ਰਵਾਸ ਕਰਨ ਦੇ ਵਿੱਚ ਸਿੱਖਾਂ, ਮੁਸਲਮਾਨਾਂ ਤੇ ਈਸਾਈਆਂ ਦੀ ਗਿਣਤੀ ਹਿੰਦੂਆਂ ਦੇ ਮੁਕਾਬਲੇ ਵੱਧ ਕਿਉਂ ਹੈ? ਸੌਤਿਕ ਬਿਸਵਾਸ ਉਹਨਾਂ ਦੀ ਕਲਮ ਦੇ ਵਿੱਚੋਂ ਇਹ ਜਾਣਕਾਰੀ ਹੈ, ਜਿਸ ਦੇ ਵਿੱਚ 28 ਕਰੋੜ ਤੋਂ ਵੱਧ ਲੋਕਾਂ ਜਾਂ ਵਿਸ਼ਵ ਦੀ ਆਬਾਦੀ ਨੂੰ ਦੇਖੀਏ ਤਾਂ 3.6% ਹਿੱਸਾ ਕੌਮਾਂਤਰੀ ਪ੍ਰਵਾਸੀ ਹੈ। ਤੇ ਗੱਲ ਕਰਦੇ ਹਾਂ ਤੁਹਾਡੇ ਨਾਲ ਇਸ ਦੇ ਬਾਰੇ। ਮੈਂ ਤੁਹਾਡਾ ਦੋਸਤ ਭੁਪਿੰਦਰ ਪਾਰਸ, Doaba Radio ਦਾ ਮੰਚ। ਅਮਰੀਕਾ ਸਥਿਤ ਪਿਊ ਰਿਸਰਚ ਸੈਂਟਰ ਦੇ ਵਿਸ਼ਲੇਸ਼ਣ ਦੇ ਵਿੱਚ ਭਾਰਤੀ ਲੋਕਾਂ ਦੇ ਪ੍ਰਵਾਸ ਕਰਨ ਦੀ ਵੱਖਰੀ ਹੀ ਤਸਵੀਰ ਸਾਹਮਣੇ ਆਈ ਹੈ। ਉਸ ਦੇ ਵਿੱਚ ਇਹ ਨਜ਼ਰ ਆਇਆ ਕਿ ਘੱਟ ਗਿਣਤੀ ਭਾਈਚਾਰੇ ਦੇ ਨਾਲ ਸੰਬੰਧ ਰੱਖਣ ਵਾਲੇ ਭਾਰਤੀ ਬਹੁਗਿਣਤੀ ਦੇ ਮੁਕਾਬਲੇ ਵੱਧ ਪ੍ਰਵਾਸ ਕਰਦੇ ਨੇ। ਵਿਸ਼ਵ ਭਰ ਦੇ ਪ੍ਰਵਾਸੀਆਂ ਦੀ ਧਾਰਮਿਕ ਰਚਨਾ ਤੇ ਕੀਤੇ ਗਏ ਸਰਵੇਖਣ ਦੇ ਅਨੁਸਾਰ ਭਾਰਤ ਦੇ ਵਿੱਚ ਲਗਭਗ 80% ਲੋਕ ਹਿੰਦੂ ਨੇ, ਪਰ ਦੇਸ਼ ਤੋਂ ਬਾਹਰ ਜਾਣ ਵਾਲੇ ਪ੍ਰਵਾਸੀਆਂ 'ਚ ਉਹਨਾਂ ਦੀ ਗਿਣਤੀ ਸਿਰਫ 41% ਹੈ। ਇਸ ਦੇ ਉਲਟ ਦੇਖਿਆ ਜਾਵੇ ਤਾਂ ਭਾਰਤ ਦੇ ਵਿੱਚ ਰਹਿਣ ਵਾਲੇ ਲਗਭਗ 15% ਲੋਕ ਮੁਸਲਮਾਨ ਨੇ, ਜਦਕਿ ਭਾਰਤ ਦੇ ਵਿੱਚ ਪੈਦਾ ਹੋਏ ਤੇ ਹੋਰ ਕਿਤੇ ਜਾ ਕੇ ਜਿਹੜਾ ਵਸਣ ਵਾਲੇ ਮੁਸਲਮਾਨ ਭਾਈਚਾਰੇ ਦੇ ਲੋਕ, ਉਹਨਾਂ ਦਾ ਅੰਕੜਾ 33% ਹੈ। ਈਸਾਈਆਂ ਦੀ ਭਾਰਤ ਦੇ ਵਿੱਚ ਆਬਾਦੀ ਸਿਰਫ 2% ਬਣਦੀ ਹੈ, ਪਰ ਭਾਰਤ ਛੱਡਣ ਵਾਲੇ 16% ਈਸਾਈ ਨੇ। ਵਿਸ਼ਲੇਸ਼ਣ ਦੀ ਇੱਕ ਪ੍ਰਮੁੱਖ ਖੋਜਕਾਰ ਸਟੈਫਨੀ ਕ੍ਰੈਮਰ ਨੇ ਦੱਸਿਆ ਕਿ ਭਾਰਤ ਦੇ ਵਿੱਚ ਜਾ ਕੇ ਵਸਣ ਤੋਂ ਵੱਧ ਮੁਸਲਮਾਨ ਤੇ ਈਸਾਈ ਉੱਥੋਂ ਨਿਕਲੇ ਨੇ। ਸਿੱਖ ਅਤੇ ਜੈਨ ਵਰਗੇ ਹੋਰ ਵੀ ਛੋਟੇ ਧਰਮਾਂ ਦੇ ਲੋਕਾਂ ਦੇ ਵੀ ਭਾਰਤ ਛੱਡਣ ਦੀ ਸੰਭਾਵਨਾ ਜ਼ਿਆਦਾ ਹੈ। 28 ਕਰੋੜ ਤੋਂ ਵੱਧ ਲੋਕ ਜਾਂ ਵਿਸ਼ਵ ਦੀ ਆਬਾਦੀ ਦਾ 3.6% ਹਿੱਸਾ ਕੌਮਾਂਤਰੀ ਪ੍ਰਵਾਸੀ ਹਨ। ਪੀਓ ਰਿਸਰਚ ਦੇ ਅੰਕੜੇ ਕੀ ਕਹਿੰਦੇ ਨੇ? ਪੀਓ ਰਿਸਰਚ ਸੈਂਟਰ ਦੇ ਸੰਯੁਕਤ ਰਾਸ਼ਟਰ ਦੇ ਅੰਕੜਿਆਂ ਦੇ ਮੁਤਾਬਕ 270 ਮਰਦਮਸ਼ੁਮਾਰੀਆਂ ਤੇ ਸਰਵੇਖਣਾਂ ਦੇ ਵਿਸ਼ਲੇਸ਼ਣ ਦੇ ਅਨੁਸਾਰ 2020 ਤੱਕ ਈਸਾਈ ਵਿਸ਼ਵ ਪ੍ਰਵਾਸੀ ਆਬਾਦੀ ਦਾ 47%, ਮੁਸਲਮਾਨ 29% ਤੇ ਹਿੰਦੂ 5%, ਬੋਧੀ 4% ਤੇ ਯਹੂਦੀ 1% ਹਿੱਸਾ ਸਨ। ਧਾਰਮਿਕ ਤੌਰ ਦੇ ਉੱਤੇ ਗੈਰ ਸੰਬੰਧਿਤ ਨਾਸਤਿਕਾਂ ਤੇ ਅਗਿਆਤਵਾਦੀਆਂ ਸਮੇਤ 13% ਵਿਸ਼ਵ ਪ੍ਰਵਾਸੀਆਂ ਦਾ ਹਿੱਸਾ ਨੇ, ਜੋ ਆਪਣਾ ਜਨਮ ਦੇਸ਼ ਛੱਡ ਚੁੱਕੇ ਨੇ। ਵਿਸ਼ਲੇਸ਼ਣ ਦੇ ਵਿੱਚ ਪ੍ਰਵਾਸੀ ਆਬਾਦੀ ਦੇ ਵਿੱਚ ਆਪਣੇ ਜਨਮ ਸਥਾਨ ਯਾਨੀ ਕਿ ਦੇਸ਼ ਤੋਂ ਬਾਹਰ ਰਹਿਣ ਵਾਲਾ ਹਰ ਵਿਅਕਤੀ ਸ਼ਾਮਲ ਹੁੰਦਾ ਹੈ, ਬੱਚਿਆਂ ਤੋਂ ਲੈ ਕੇ ਵਡੇਰੀ ਉਮਰ ਦੇ ਬਾਲਗਾਂ ਤੱਕ।
ਜਿੱਥੋਂ ਤੱਕ ਭਾਰਤ ਦਾ ਸੰਬੰਧ ਹੈ, ਵਿਸ਼ਲੇਸ਼ਣ ਦੇ ਵਿੱਚ ਦੇਖਿਆ ਜਾ ਚੁੱਕਿਆ ਹੈ ਕਿ ਭਾਰਤ ਦੇ ਵਿੱਚ ਰਹਿਣ ਵਾਲੀ ਆਬਾਦੀ ਦੀ ਧਾਰਮਿਕ ਬਣਤਰ ਦੇਸ਼ ਦੀ ਸਮੁੱਚੀ ਆਬਾਦੀ ਦੇ ਨਾਲ ਮਿਲਦੀ ਜੁਲਦੀ ਹੈ। ਇਸ ਤੋਂ ਇਲਾਵਾ ਵਿਸ਼ਵ ਆਬਾਦੀ ਦੇ ਆਪਣੇ ਹਿੱਸੇ 15% ਦੇ ਮੁਕਾਬਲੇ ਕੌਮਾਂਤਰੀ ਪ੍ਰਵਾਸੀਆਂ 5% ਦੇ ਵਿੱਚ ਹਿੰਦੂਆਂ ਦੀ ਗਿਣਤੀ ਬਹੁਤ ਘੱਟ ਹੈ। ਦੁਨੀਆ ਭਰ ਦੇ ਵਿੱਚ ਲਗਭਗ 100 ਕਰੋੜ ਹਿੰਦੂ ਨੇ। ਕ੍ਰੇਮਰ ਦਾ ਕਹਿਣਾ ਹੈ ਕਿ ਅਜਿਹਾ ਇਸ ਦੇ ਲਈ ਲੱਗਦਾ ਹੈ ਕਿਉਂਕਿ ਹਿੰਦੂ ਭਾਰਤ ਦੇ ਵਿੱਚ ਵੱਡੀ ਗਿਣਤੀ 'ਚ ਨੇ ਤੇ ਭਾਰਤ ਦੇ ਵਿੱਚ ਪੈਦਾ ਹੋਏ ਲੋਕਾਂ ਦੀ ਇੱਥੋਂ ਜਾਣ ਦਾ ਸੰਭਾਵਨਾ ਘੱਟ ਹੈ। ਭਾਰਤ ਦੇ ਵਿੱਚ ਪੈਦਾ ਹੋਏ ਜ਼ਿਆਦਾਤਰ ਲੋਕ ਕਿਸੇ ਹੋਰ ਦੇਸ਼ ਦੇ ਮੂਲ ਨਿਵਾਸੀ ਦੀ ਤੁਲਨਾ 'ਚ ਵਾਧੂ ਗਿਣਤੀ ਦੇ ਵਿੱਚ ਕਿਤੇ ਹੋਰ ਰਹਿ ਰਹੇ ਨੇ, ਪਰ ਇਹ ਲੱਖਾਂ ਪ੍ਰਵਾਸੀ ਭਾਰਤ ਦੀ ਆਬਾਦੀ ਦਾ ਇੱਕ ਛੋਟਾ ਜਿਹਾ ਹਿੱਸਾ ਨੇ। ਸਾਲ 2010 ਦੇ ਵਿੱਚ ਕਰੀਬ 99% ਲੋਕ ਏਸ਼ੀਆ ਦੇ ਵਿੱਚ ਰਹਿੰਦੇ ਸਨ, ਲਗਭਗ ਪੂਰੀ ਤਰ੍ਹਾਂ ਦੇ ਨਾਲ ਭਾਰਤ ਤੇ ਨੇਪਾਲ 'ਚ। ਖੋਜਕਾਰਾਂ ਦਾ ਕਹਿਣਾ ਹੈ ਕਿ ਇਸ ਦੇ ਵਿੱਚ ਕੋਈ ਖਾਸ ਬਦਲਾਅ ਨਹੀਂ ਆਉਣ ਵਾਲਾ ਹੈ। ਵੰਡ ਤੋਂ ਬਾਅਦ ਭਾਰਤ ਨੇ ਵੱਡੇ ਪੱਧਰ ਦੇ ਉੱਤੇ ਪ੍ਰਵਾਸ ਦਾ ਅਨੁਭਵ ਨਹੀਂ ਕੀਤਾ ਤੇ ਉਹ ਉਸ ਸਮੇਂ ਪ੍ਰਵਾਸ ਕਰਨ ਵਾਲੇ ਬਹੁਤ ਸਾਰੇ ਲੋਕ ਹੁਣ ਜਿਹੜੇ ਜਿੰਦਾ ਨਹੀਂ ਨੇ। ਕ੍ਰੈਮਰ ਦਾ ਕਹਿਣਾ ਹੈ ਕਿ ਇਸ ਦੇ ਉਲਟ ਹੋਰ ਧਾਰਮਿਕ ਸਮੂਹ ਵਿਸ਼ਵ ਪੱਧਰ ਤੇ ਵਧੇਰੇ ਖਿੰਡੇ ਹੋਏ ਨੇ ਤੇ ਪ੍ਰਵਾਸ ਨੂੰ ਪ੍ਰੇਰਿਤ ਕਰਨ ਵਾਲੇ ਵਧੇਰੇ ਦਬਾਅ ਵਾਲੇ ਕਾਰਕਾਂ ਦਾ ਸਾਹਮਣਾ ਕਰਦੇ ਨੇ। ਅੱਗੇ ਉਹ ਕਹਿੰਦੇ ਨੇ ਕਿ ਹਿੰਦੂ ਇਸ ਸੰਬੰਧ ਦੇ ਵਿੱਚ ਕਿਸੇ ਤਰ੍ਹਾਂ ਦਾ ਗਲੋਬਲ ਪੱਧਰ ਦੇ ਉੱਤੇ ਮਹੱਤਵਪੂਰਨ ਤੇ ਵੱਖਰਾ ਹੈ। ਖੋਜਕਾਰਾਂ ਦਾ ਕਹਿਣਾ ਹੈ ਕਿ ਵਿਸ਼ਲੇਸ਼ਣ ਕੀਤੇ ਗਏ ਹੋਰ ਧਾਰਮਿਕ ਸਮੂਹਾਂ ਦੇ ਮੁਕਾਬਲੇ ਹਿੰਦੂ ਵੱਖਰੇ ਨੇ। ਕ੍ਰੈਮਰ ਆਖਦੇ ਨੇ ਕਿ ਦੂਜੇ ਧਰਮਾਂ ਦੇ ਲੋਕਾਂ ਦੇ ਨਾਲੋਂ ਉਹਨਾਂ ਦੇ ਘਰ ਛੱਡਣ ਦੀ ਸੰਭਾਵਨਾ ਘੱਟ ਹੁੰਦੀ ਹੈ। ਉਹਨਾਂ ਦੇ ਗਲੋਬਲ ਮਾਈਗ੍ਰੇਸ਼ਨ ਪੈਟਰਨ ਜ਼ਿਆਦਾਤਰ ਇਸ ਗੱਲ ਦੇ ਉੱਤੇ ਨਿਰਭਰ ਕਰਦੇ ਨੇ ਕਿ ਕੌਣ ਭਾਰਤ ਆਉਂਦਾ ਹੈ ਤੇ ਨਾ ਕਿ ਕੌਣ ਭਾਰਤ ਛੱਡਦਾ ਹੈ। ਉਹ ਮਤਲਬ ਕਿ ਸੱਦਾ ਦਿੰਦੇ ਨੇ ਕਿ ਇੱਥੇ ਆਓ। ਵਿਸ਼ਲੇਸ਼ਣ ਦੇ ਵਿੱਚ ਦੇਖਿਆ ਗਿਆ ਕਿ ਹਿੰਦੂਆਂ ਦੀ ਸਭ ਤੋਂ ਲੰਬੀ ਔਸਤ ਪ੍ਰਵਾਸ ਦੂਰੀ 4988 ਕਿਲੋਮੀਟਰ, ਯਾਨੀ ਕਿ ਅਮਰੀਕਨ ਤੌਰ ਦੇ ਉੱਤੇ ਦੇਖਿਆ ਜਾਵੇ 3100 ਮਾਈਲ ਹੈ, ਜੋ ਅਕਸਰ ਭਾਰਤ ਤੋਂ ਅਮਰੀਕਾ ਤੇ ਯੂਕੇ ਵਰਗੇ ਦੂਰ ਦੁਰਾਡੇ ਦੇ ਸਥਾਨਾਂ ਤੇ ਜਾਂਦੇ ਨੇ। ਖੋਜਕਾਰਾਂ ਨੇ ਇਸ ਦਾ ਕਾਰਨ ਹਿੰਦੂਆਂ ਨੂੰ ਨੇੜਲੇ ਦੇਸ਼ਾਂ 'ਚ ਭੱਜਣ ਦੇ ਲਈ ਮਜਬੂਰ ਕਰਨ ਵਾਲੀਆਂ ਘਟਨਾਵਾਂ ਦਾ ਘੱਟ ਹੋਣਾ ਦੱਸਿਆ। ਇਸ ਦੀ ਬਜਾਏ ਜ਼ਿਆਦਾਤਰ ਆਰਥਿਕ ਪ੍ਰਵਾਸ ਕਰਦੇ ਨੇ, ਜੋ ਚੰਗੀਆਂ ਨੌਕਰੀਆਂ ਦੀ ਭਾਲ ਦੇ ਵਿੱਚ ਦੂਜੀਆਂ ਥਾਵਾਂ ਦੇ ਉੱਤੇ ਜਾਂਦੇ ਹੈ। ਭਾਰਤ ਦੇਸ਼ ਦੇ ਵਿੱਚ ਰਹਿ ਰਹੇ ਲੋਕਾਂ ਦੇ ਨਾਲੋਂ ਵੱਖਰਾ ਧਾਰਮਿਕ ਰਚਨਾ ਵਾਲੀ ਪ੍ਰਵਾਸੀ ਆਬਾਦੀ ਰੱਖਣ ਦੇ ਵਿੱਚ ਨਿਸ਼ਚਿਤ ਤੌਰ ਦੇ ਉੱਤੇ ਵਿਲੱਖਣ ਨਹੀਂ ਹੈ। ਸਰਵੇਖਣ ਦੇ ਅਨੁਸਾਰ ਬੰਗਲਾਦੇਸ਼ ਤੋਂ ਪ੍ਰਵਾਸੀਆਂ ਦੇ ਵਿੱਚ ਹਿੰਦੂਆਂ ਗਿਣਤੀ ਵਧੇਰੇ ਦਰਜ ਕੀਤੀ ਗਈ ਹੈ। ਅਧਿਐਨ ਦਾ ਅੰਦਾਜ਼ਾ ਇਹ ਵੀ ਹੈ ਕਿ ਬੰਗਲਾਦੇਸ਼ ਦੇ ਵਿੱਚ 10% ਤੋਂ ਘੱਟ ਹਿੰਦੂ ਆਬਾਦੀ ਹੈ, ਪਰ ਬੰਗਲਾਦੇਸ਼ ਛੱਡਣ ਵਾਲੇ 21% ਲੋਕ ਹਿੰਦੂ ਨੇ। ਬੰਗਲਾਦੇਸ਼ ਦੇ ਵਿੱਚ ਰਹਿਣ ਵਾਲੇ ਲਗਭਗ 90% ਲੋਕ ਮੁਸਲਮਾਨ ਨੇ, ਪਰ ਬੰਗਲਾਦੇਸ਼ ਨੂੰ ਛੱਡਣ ਵਾਲਿਆਂ ਦੇ ਵਿੱਚ ਮੁਸਲਮਾਨਾਂ ਦੀ ਹਿੱਸਾ ਜਿਹੜਾ ਹੈ 67% ਹੈ। ਹਿੰਦੂ ਪਾਕਿਸਤਾਨ ਦੀ ਆਬਾਦੀ ਦਾ ਸਿਰਫ 2% ਨੇ ਤੇ 8% ਲੋਕ ਜੋ ਪਾਕਿਸਤਾਨ ਦੇ ਵਿੱਚ ਪੈਦਾ ਹੋਏ ਸਨ, ਉਹ ਹਿੰਦੂ ਹੁਣ ਕਿਤੇ ਹੋਰ ਜਾ ਕੇ ਰਹਿੰਦੇ ਨੇ। ਮਿਆਂਮਾਰ ਦੇ ਵਿੱਚ ਪ੍ਰਵਾਸੀਆਂ ਦੀ ਆਬਾਦੀ ਦੇ ਮੁਕਾਬਲੇ ਇਸ ਦੇ ਵਸਨੀਕਾਂ ਦੀ ਆਬਾਦੀ ਵਿੱਚ ਮੁਸਲਮਾਨਾਂ ਦੀ ਫੀਸਦ ਘੱਟ ਹੈ। ਮੁਸਲਮਾਨ ਮਿਆਂਮਾਰ ਦੀ ਨਿਵਾਸੀ ਆਬਾਦੀ ਦਾ ਲਗਭਗ 4% ਨੇ। ਇਸ ਦੀ ਪ੍ਰਵਾਸੀ ਆਬਾਦੀ ਦਾ ਇਹ 36% ਹਿੱਸਾ ਬਣਾਉਂਦੇ ਨੇ। ਜ਼ਾਹਰ ਹੈ ਕਿ ਮੁਸਲਮਾਨ ਵੀ ਬਹੁਗਿਣਤੀ ਮੁਸਲਮਾਨ ਦੇਸ਼ਾਂ ਤੋਂ ਬਾਹਰ ਚਲੇ ਜਾਂਦੇ ਨੇ, ਪਰ ਉਹਨਾਂ ਦੇਸ਼ਾਂ ਦੇ ਵਿੱਚ ਧਾਰਮਿਕ ਘੱਟ ਗਿਣਤੀਆਂ ਅਕਸਰ ਜ਼ਿਆਦਾ ਪ੍ਰਵਾਸ ਕਰਦੀਆਂ ਨੇ। ਉਹ ਕਹਿੰਦੇ ਨੇ ਕਿ ਪਿਓ ਦੀ ਰਿਪੋਰਟ ਜਿਹੜੀ ਹੈ ਵਿਸ਼ਵ ਦੇ ਪ੍ਰਵਾਸੀਆਂ ਦੀ ਧਾਰਮਿਕ ਰਚਨਾ ਬਾਰੇ ਵਿਆਪਕ ਤੌਰ ਦੇ ਉੱਤੇ ਕੀ ਜ਼ਾਹਰ ਕਰਦੀ ਹੈ। ਕ੍ਰੈਮਰ ਦਾ ਕਹਿਣਾ ਹੈ ਕਿ ਅਸੀਂ ਦੇਖਿਆ ਕਿ ਲੋਕ ਅਕਸਰ ਉਹਨਾਂ ਥਾਵਾਂ ਦੇ ਉੱਤੇ ਜਾਂਦੇ ਨੇ ਜਿੱਥੇ ਉਹਨਾਂ ਦਾ ਧਰਮ ਬਰਾਬਰ ਹੁੰਦਾ ਹੈ ਤੇ ਆਪਣੇ ਜੱਦੀ ਮੁਲਕ ਦੇ ਵਿੱਚ ਘੱਟ ਗਿਣਤੀ ਧਾਰਮਿਕ ਸਮੂਹਾਂ ਤੋਂ ਆਉਣ ਵਾਲੇ ਲੋਕਾਂ ਦੇ ਉੱਥੋਂ ਚਲੇ ਜਾਣ ਦੀ ਸੰਭਾਵਨਾ ਵਧੇਰੇ ਹੁੰਦੀ ਹੈ। ਜੀ ਦੋਸਤੋ, ਇਹ ਹੈ ਜੀ ਜਿੱਥੇ ਹਾਲਾਤ ਨੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਨੂੰ ਦਬੋਚਣ ਦੀ ਗੱਲ ਹੈ। ਪਿਛਲੇ 2-3 ਸਾਲ ਦੇ ਵਿੱਚ ਜਿਹੜੀ ਹੈ ਲਾਲ ਲਕੀਰ ਮਾਰੀ ਹੈ। ਭਾਰਤ, ਚਾਈਨਾ ਤੇ ਇੱਕ ਅੱਧਾ ਮੁਲਕ ਹੋਰ ਹੈ, ਚਾਹੇ ਈਰਾਨ ਦੀ ਗੱਲ ਕਰ ਲਓ ਕਿ ਉੱਥੇ ਘੱਟ ਗਿਣਤੀਆਂ ਦੇ ਨਾਲ ਜਿਹੜਾ ਸਲੂਕ ਦੀ ਗੱਲ ਆਉਂਦੀ ਹੈ ਤੇ ਰਿਪੋਰਟਾਂ ਕਿਤੇ ਨਾ ਕਿਤੇ ਕੰਮ ਆਉਣਗੀਆਂ ਆਉਣ ਵਾਲੇ ਦਿਨਾਂ 'ਚ, ਸਮੇਂ ਦੇ ਵਿੱਚ, ਕਿ ਦਾਅਵਾ ਕਰ ਸਕਦੇ ਨੇ ਕਿ ਘੱਟ ਗਿਣਤੀਆਂ ਦੇ ਨਾਲ ਕੀ ਜਿਹੜਾ ਹਾਲ ਭਾਰਤ ਦੇ ਵਿੱਚ ਹੋ ਰਿਹਾ ਹੈ। ਸਾਰਿਆਂ ਨੂੰ ਇਸ ਦੇ ਨਾਲ ਹੀ ਦੋਸਤੋ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਦੋਸਤੋ।